ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਜਿਹੜੀ ਅੱਜ ਆਪਾਂ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਲਈ, ਇਹ ਲੈ ਕੇ ਆਵਾਂਗੇ ਆਪਾਂ ਕਟਰਾਈ ਦੇ ਸੂਟ। ਕਟਰਾਈ ਦੇ ਸੂਟ ਨੇ ਬਹੁਤ ਜ਼ਿਆਦਾ ਟ੍ਰੈਂਡ ਵਿੱਚ ਨੇ, ਪ੍ਰੀਮੀਅਮ ਕਲੈਕਸ਼ਨ ਹੋਊਗੀ ਜਿਹੜੀ ਆਪਾਂ ਤੁਹਾਨੂੰ ਦਿਖਾਵਾਂਗੇ। ਰੇਟ ਵੀਡੀਓ ਦੇ ਨਾਲ ਹੀ ਦੱਸਾਂਗੇ। ਕੋਈ ਵੀ ਸੂਟ ਇਹਨਾਂ ਵਿੱਚੋਂ ਤੁਹਾਨੂੰ ਪਸੰਦ ਆ, ਤੁਸੀਂ ਆਰਡਰ ਕਨਫਰਮ ਕਰਨਾ, ਟੈਨਸ਼ਨ ਫ੍ਰੀ ਹੋ ਕੇ ਸਾਨੂੰ ਆਰਡਰ ਦੇ ਸਕਦੇ ਹੋ ਤੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਆਪਣਾ ਪੇਮੈਂਟ ਦਾ ਮੈਥਡ ਹੈਗਾ ਆਨਲਾਈਨ। ਆਪਾਂ ਆਨਲਾਈਨ ਪੇਮੈਂਟ ਕਰਵਾ ਕੇ ਸੂਟ ਤੁਹਾਡੇ ਘਰ ਤੱਕ ਭੇਜਾਂਗੇ। ਕੈਸ਼ ਔਨ ਡਿਲੀਵਰੀ ਆਪਣੀ ਨਹੀਂ ਹੈਗੀ। ਪਲੀਜ਼ ਕੋਈ ਵੀ ਭੈਣ ਕੈਸ਼ ਔਨ ਡਿਲੀਵਰੀ ਨੂੰ ਫੋਨ ਨਾ ਕਰਿਓ, ਇਹ ਆਪਾਂ ਤੁਹਾਨੂੰ ਪਹਿਲਾਂ ਕਨਫਰਮ ਕਰ ਦਿੰਨੇ ਆਂਗੇ। ਰੇਟ ਆਪਾਂ ਵੀਡੀਓ ਦੇ ਨਾਲ ਹੀ ਦੱਸਾਂਗੇ। ਦੁਬਾਰਾ ਰਿਕੁਐਸਟ ਹੈ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਚਲੋ ਜੀ, ਸਟਾਰਟ ਕਰਦੇ ਹਾਂ ਅੱਜ ਵਾਲੀ ਵੀਡੀਓ ਤੇ ਦਿਖਾਉਂਦੇ ਹਾਂ ਤੁਹਾਨੂੰ ਸੋਹਣੇ ਸੋਹਣੇ ਸੂਟ। ਇਹਨਾਂ ਦੇ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਆ ਤਾਂ ਤੁਸੀਂ ਮੰਗਵਾ ਸਕਦੇ ਹੋ। ਪਹਿਲਾ ਕਲਰ ਚੈੱਕ ਕਰੋ, ਇਹ ਕਟਰਾਈ ਦੀਆਂ ਸ਼ਰਟਾਂ ਨੇ। ਡਿਜ਼ਾਈਨ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ। ਇਹ ਆਪਣੇ ਕੋਲੇ ਕਲਰ ਹੈਗੇ ਦੋ ਹੀ, ਦੋ ਕਲਰ ਆਪਣੇ ਸੇਲ ਹੋ ਗਏ। ਆਹ ਵਾਲੀ ਸ਼ਰਟ ਆ ਗਈ ਕਟਰਾਈ ਦੀ, ਇਹਦੇ ਨਾਲ ਰੱਖੀ ਹੋਈ ਆ ਪਿਓਰ ਫਾਈਨ ਚ ਬਾਟਮ। ਬਹੁਤ ਜ਼ਿਆਦਾ ਸੋਹਣੀ ਬਾਟਮ ਆ ਗਈ ਇਹਦੇ ਨਾਲ ਲੱਗੀ ਹੋਈ। ਪ੍ਰੀਮੀਅਮ ਕੁਆਲਿਟੀ ਹੋਊਗੀ ਸਾਰੀ, ਸਾਰੇ ਟੈਗ ਮਿਲਣਗੇ ਤੁਹਾਨੂੰ। ਇਹ 2.5-2.5 ਮੀਟਰ ਦੀ ਕੱਟ ਰਹਿਣ ਵਾਲੀ ਹੈਗੀ। ਰੇਟ ਆਪਾਂ ਵੀਡੀਓ ਦੇ ਨਾਲ ਹੀ ਦੱਸਦੇ ਹਾਂ ਤੁਹਾਨੂੰ। ਇਹ ਆਪਣੇ ਕੋਲੇ ਪੀਸ ਵੀ ਸਿਰਫ ਦੋ ਹੀ ਨੇ। ਕਿਸੇ ਵੀ ਭੈਣ ਦੀ ਰਿਕੁਆਇਰਮੈਂਟ ਆ, ਤੁਸੀਂ ਮੰਗਵਾਉਣਾਗਾ ਤਾਂ ਤੁਸੀਂ ਸਾਨੂੰ DM ਕਰ ਸਕਦੇ ਹੋ ਤੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਸੈਕੰਡ ਕਲਰ ਇਹਦੇ ਵਿੱਚ ਆਪਣੇ ਕੋਲੇ ਹੈਗਾ ਫਰੋਜੀ। ਸਾਰੀ ਵਿੰਟਰ ਕਲੈਕਸ਼ਨ ਆ ਇਹ, ਬਿਨਾਂ ਸ਼ਾਲ ਤੋਂ, ਬਿਨਾਂ ਦੁਪੱਟੇ ਤੋਂ ਹੋਊਗੀ। ਤੁਸੀਂ ਇਹਨਾਂ ਦੇ ਨਾਲ ਟਾਈ ਡਾਈ ਦੁਪੱਟਾ ਲੈ ਸਕਦੇ ਹੋ, ਵਿਦਆਊਟ ਦੁਪੱਟਾ ਲੈ ਸਕਦੇ ਹੋ। ਸਾਤੋਂ ਜਿੱਦਾਂ ਦੀ ਤੁਹਾਡੀ ਰਿਕੁਆਇਰਮੈਂਟ, ਆਪਾਂ ਉੱਦਾਂ ਤੁਹਾਨੂੰ ਸੂਟ ਤਿਆਰ ਕਰਕੇ ਭੇਜਾਂਗੇ। ਸਟਿਚਿੰਗ ਲੈਣੀ ਆ, ਨਾ ਲੈਣੀ ਆ, ਇਹ ਤੁਹਾਡੀ ਮਰਜ਼ੀ ਹੋਊਗੀ। ਅਗਲਾ ਕਲਰ ਆਪਣੇ ਕੋਲੇ ਆ ਗਿਆ ਫਰੋਜੀ। ਸ਼ੇਡ ਦੇਖੋ ਕਿੰਨਾ ਜ਼ਿਆਦਾ ਸੋਹਣਾ। ਇਹਦੇ ਨਾਲ ਰੱਖੀ ਹੋਈ ਆ ਵਾਲੀ ਬਾਟਮ। ਇਹਨਾਂ ਦਾ ਸੂਟਾਂ ਦਾ ਦੋਨਾਂ ਦਾ ਰੇਟ ਰਹਿਣ ਵਾਲਾ 1150 ਵਿਦ ਸ਼ਿਪਿੰਗ।